ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀਆਂ ਨੂੰ ਪਤਾ ਹੀ ਹੈ ਕਿ ਮਹਾਰਾਜ ਭਗਤ ਕਬੀਰ ਜੀਆਂ ਦਾ ਪ੍ਰਕਾਸ਼ ਦਿਹਾੜਾ ਆ ਰਿਹਾ ਹੈ। ਸੋ ਉਹ ਕ੍ਰਾਂਤੀਕਾਰੀ ਯੋਧੇ, ਮਹਾਨ ਮਹਾਪੁਰਸ਼, ਜੋ ਕਿ ਜਿਨ੍ਹਾਂ ਨੇ ਉਸ ਵੇਲੇ ਭਗਤੀ ਲਹਿਰ ਤੇ ਕ੍ਰਾਂਤੀਕਾਰੀ ਲਹਿਰ ਦੀ ਆਰੰਭਤਾ ਕੀਤੀ, ਸੋ ਉਹਨਾਂ ਦੀ ਜੋ ਬਾਣੀ ਹੈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਵਿੱਚ ਦਰਜ ਹੈ। ਸੋ ਸਾਡੇ ਆਗੂ ਨੇ ਉਹ, ਸਾਡੇ ਗੁਰੂ ਨੇ। ਜੋ ਆਗੂ ਹੈ ਉਹ ਗੁਰੂ ਹੀ ਹੁੰਦਾ ਹੈ। ਸੋ ਜੇ ਆਪਾਂ ਨੂੰ ਮਹਾਰਾਜ ਜੀਆਂ ਨੂੰ ਗੁਰੂ ਕਹਿ ਦਈਏ ਤਾਂ ਕੋਈ ਫਰਕ ਨਹੀਂ ਆ। ਸਤਿਗੁਰ ਕਬੀਰ ਮਹਾਰਾਜ ਉਹਨਾਂ ਨੂੰ ਜੇ ਆਪਾਂ ਕਹਿ ਦਈਏ ਤਾਂ ਕੋਈ ਸ਼ੰਕਾ ਨਹੀਂ ਮਨ ਚ ਆਉਣੀ ਚਾਹੀਦੀ। ਕਿਉਂ? ਕਿਉਂਕਿ ਉਹ ਸਾਡੇ ਸਤਿਗੁਰੂ ਹੀ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਵਿੱਚ ਜਿੰਨੇ ਮਹਾਪੁਰਸ਼ ਨੇ ਸਾਡੇ ਸਤਿਗੁਰੂ ਹੀ ਨੇ। ਸੋ ਆਓ ਆਪਾਂ ਉਹਨਾਂ ਦੇ ਜੀਵਨ ਦੇ ਵਿੱਚ ਝਾਤ ਮਾਰੀਏ। ਮਹਾਰਾਜ ਜੀਆਂ ਦਾ ਜਨਮ ਬਨਾਰਸ ਦੀ ਧਰਤੀ ਦੇ ਉੱਤੇ ਹੋਇਆ, ਕਾਂਸ਼ੀ ਬਨਾਰਸ, ਉਹ ਧਰਤੀ ਜਿੱਥੇ ਹਿੰਦੂਆਂ ਦਾ ਪੁਜਾਰੀਵਾਦ ਦਾ ਗੜ੍ਹ ਸੀ, ਕੇਂਦਰ ਸੀ ਮੇਨ। ਉਸ ਧਰਤੀ ਦੇ ਉੱਤੇ ਉਹਨਾਂ ਦਾ ਜਨਮ ਹੋਇਆ। ਉਹਨਾਂ ਦੇ ਪਿਤਾ ਜੀ ਦਾ ਨਾਮ ਨੀਰੂ ਤੇ ਮਾਤਾ ਜੀ ਦਾ ਨਾਮ ਨੀਮਾ। ਸੋ ਕਿਹਾ ਜਾਂਦਾ ਹੈ ਵੀ ਵਿਦਵਾਨਾਂ ਦੇ ਆਪਣੀ ਆਪਣੀ ਰਾਏ ਹੈ, ਜਿੱਦਾਂ ਉਹਨਾਂ ਦੀ ਸੋਝੀ ਹੈ ਜਿੰਨੀ ਕੁ, ਉਹਨਾਂ ਨੇ ਆਪਣੇ ਆਪਣੇ ਵਿਚਾਰ ਪ੍ਰਗਟ ਕੀਤੇ ਨੇ। ਵੀ ਕੋਈ ਕਹਿੰਦਾ ਵੀ ਉਹਨਾਂ ਨੇ ਕਮਲ ਦੇ ਫੁੱਲ ਦੇ ਵਿੱਚੋਂ ਜਨਮ ਲਿਆ, ਕਮਲ ਦੇ ਫੁੱਲ ਦੇ ਵਿੱਚੋਂ ਪ੍ਰਗਟ ਹੋਏ ਤੇ ਨੀਰੂ ਤੇ ਨੀਮਾ ਦੋ ਪਤਨੀ ਪਤਨੀ ਜੋ ਪਤੀ ਪਤਨੀ ਸਨ, ਉਹਨਾਂ ਨੇ ਉੱਥੋਂ ਕਮਲ ਦੇ ਫੁੱਲ ਚੋਂ ਲੈ ਕੇ ਪਾਲਣ ਪੋਸ਼ਣ ਕੀਤਾ ਮਹਾਰਾਜ ਜੀ। ਸੋ ਆਓ ਇਹ ਆਪਾਂ ਸ਼ੰਕਿਆਂ ਦੇ ਵਿੱਚ ਨਹੀਂ ਪੈਣਾ। ਮਹਾਰਾਜ ਜੀ ਕਾਂਸ਼ੀ ਬਨਾਰਸ ਦੇ ਵਿੱਚ ਜਦੋਂ ਜਨਮ ਲਿਆ, ਉਸ ਵੇਲੇ ਬੜਾ ਪੁਜਾਰੀਵਾਦ ਦਾ ਰੌਲਾ ਸੀ, ਜਾਤ ਦਾ ਬੜਾ ਰੌਲਾ ਸੀ। ਮਹਾਰਾਜ ਜੀ ਕਬੀਰ ਜੀ ਜੋ ਕਿ ਜੁਲਾਹਾ ਜਾਤ ਨੂੰ ਬਿਲੋਂਗ ਕਰਦੇ ਸਨ। ਸੋ ਹਾਲਾਂਕਿ ਮਹਾਂਪੁਰਸ਼ਾਂ ਦੀ ਜਾਤ ਨਹੀਂ ਹੁੰਦੀ, ਵੈਸੇ ਆਪਾਂ ਜੇ ਗੱਲ ਕਰੀਏ ਤਾਂ ਉਹ ਜੁਲਾਹਾ ਜਾਤੀ ਨੂੰ ਵਿੱਚ ਉਹਨਾਂ ਨੇ ਜਨਮ ਲਿਆ, ਤਾਂ ਪੁਜਾਰੀਵਾਦ ਦਾ ਰੌਲਾ ਹੋਣ ਦੇ ਕਾਰਨ ਉਹਨੂੰ ਬਹੁਤ ਛੋਟੀ ਜਾਤ ਦੇ ਵਿੱਚ ਗਿਣਿਆ ਗਿਆ। ਸੋ ਮਹਾਰਾਜ ਜੀਆਂ ਨੇ ਉਸ ਵੇਲੇ ਕ੍ਰਾਂਤੀ ਛੇੜੀ। ਉਹਨਾਂ ਨੇ ਕੋਈ ਜੋਗੀ ਨਹੀਂ ਪਖੰਡਵਾਦ, ਜੋ ਜੋ ਪਖੰਡਵਾਦ ਕਰ ਰਹੇ ਸੀ ਉਹਨਾਂ ਦੀ ਗੱਲ ਹੈ, ਜੋ ਪਖੰਡ ਕਰ ਰਹੇ ਸੀ ਉਹਨੇ ਕੋਈ ਜੋਗੀ ਨਹੀਂ ਛੱਡਿਆ।
ਨਾ ਉਹਨਾਂ ਨੇ ਕੋਈ ਪੰਡਤ ਛੱਡਿਆ, ਨਾ ਕੋਈ ਉਹਨਾਂ ਨੇ ਕਾਜੀ ਛੱਡਿਆ। ਪਰ ਜਿਹੜੇ ਪਖੰਡਵਾਦ, ਜਿਹੜੇ ਅੱਲਾਹ ਤਾਲਾ ਦੇ ਨਾਮ ਤੇ, ਉਸ ਭਗਵਾਨ ਦੇ ਨਾਮ ਦੇ ਉੱਤੇ, ਰਾਮ ਦੇ ਨਾਮ ਦੇ ਉੱਤੇ ਪਖੰਡ ਕਰ ਰਹੇ ਸੀ, ਮਹਾਰਾਜ ਜੀਆਂ ਨੇ ਉਹਨਾਂ ਦੇ ਵਿਰੁੱਧ ਆਵਾਜ਼ ਉਠਾਈ। ਉਸ ਵਕਤ ਮਹਾਰਾਜ ਜੀ ਜਿਵੇਂ ਕਿ ਕਹਿੰਦੇ ਨੇ, ਜਿਵੇਂ ਬ੍ਰਾਹਮਣ ਕਹਿ ਰਹੇ ਸੀ ਸਾਡੀ ਉੱਚੀ ਜਾਤ ਹੈ, ਉਹ ਸ਼ੂਦਰੋ ਤੁਸੀਂ ਸਾਡੇ ਲਾਗੇ ਨਹੀਂ ਆ ਸਕਦੇ, ਤਾਂ ਮਹਾਰਾਜ ਜੀਆਂ ਨੇ ਬਹੁਤ ਵਧੀਆ ਬਚਨ ਕੀਤਾ। ਕਹਿਣ ਲੱਗੇ, ਜੋ ਤੋ ਬ੍ਰਾਹਮਣ ਬ੍ਰਾਹਮਣੀ ਜਾਇਆ ਤੋ ਆਨ ਬਾਟ ਕਾਹੇ ਨਹੀਂ ਆਇਆ। ਵੀ ਜੇ ਤੂੰ ਉੱਚੀ ਜਾਤ ਦਾ ਏ, ਤੂੰ ਬ੍ਰਾਹਮਣ ਅਖਵਾਉਂਦਾ ਏ ਆਪਣੇ ਆਪ ਨੂੰ, ਤਾਂ ਫਿਰ ਤੂੰ ਹੋਰ ਰਾਹ ਸਾਣੀ ਕਿਉਂ ਨਹੀਂ ਆਇਆ? ਜਿੱਥੋਂ ਸ਼ੂਦਰ ਨੇ ਜਨਮ ਲਿਆ ਮਾਂ ਦੀ ਕੁੱਖ ਦੇ ਵਿੱਚੋਂ, ਤੂੰ ਵੀ ਉੱਥੋਂ ਹੀ ਲਿਆ ਨਾ। ਹਮ ਕਦ ਸ਼ੂਦਰ ਤੁਮ ਕਦ, ਮਹਾਰਾਜ ਮਹਾਰਾਜ ਉਸ ਵੇਲੇ ਪੰਕਤੀਆਂ 'ਚ ਫਰਮਾਉਂਦੇ ਨੇ ਬਈ ਅਸੀਂ ਕਦੋਂ ਤੋਂ ਸ਼ੂਦਰ ਹੋ ਗਏ ਤੇ ਤੂੰ ਕਦੋਂ ਤੋਂ ਉੱਚੀ ਜਾਤ ਵਾਲਾ ਹੋ ਗਿਆ ਬਈ। ਸੋ ਇਸ ਇਦਾਂ ਦੇ ਮਹਾਰਾਜ ਜੀਆਂ ਨੇ ਆਪਣੇ ਵਿਚਾਰ ਪ੍ਰਗਟ ਕੀਤੇ, ਐਦਾਂ ਦੀ ਕ੍ਰਾਂਤੀ ਛੇੜੀ ਉਹਨਾਂ ਨੇ ਮਹਾਂਪੁਰਸ਼ਾਂ ਨੇ। ਉਹਨਾਂ ਦੇ ਨਾਲ ਨਾਲ ਹੋਰ ਵੀ ਕਈ ਮਹਾਂਪੁਰਸ਼ ਸਨ ਸਤਿਗੁਰ, ਜੇ ਆਪਾਂ ਸਤਿਗੁਰ ਵੀ ਇਹਨਾਂ ਨੂੰ ਕਹੀਏ ਤਾਂ ਕੋਈ ਸ਼ੰਕਾ ਨਹੀਂ ਲੈ ਕੇ ਆਉਣੀ ਚਾਹੀਦੀ ਮਨ ਦੇ ਵਿੱਚ। ਰਵਿਦਾਸ ਜੀ ਮਹਾਰਾਜ ਹੋ ਗਏ, ਨਾਮਦੇਵ ਮਹਾਰਾਜ ਜੀ ਹੋ ਗਏ। ਇਹ ਮਹਾਂਪੁਰਸ਼ ਜਿਹੜੇ ਸੀ, ਇਹ ਇਕੱਠ ਇਹਨਾਂ ਨੇ ਕਰਕੇ ਆਪਣਾ ਇੱਕ ਗਰੁੱਪ ਦੇ ਵਿੱਚ ਸੰਘਰਸ਼ ਲੜਿਆ। ਬਹੁਤ ਵੱਡੀ ਕ੍ਰਾਂਤੀ ਛੇੜੀ ਇਹਨਾਂ ਨੇ, ਬਹੁਤ ਵੱਡੀ ਕ੍ਰਾਂਤੀ। ਇਹਨਾਂ ਮਹਾਂਪੁਰਸ਼ ਕਬੀਰ ਜੀ ਮਹਾਰਾਜ ਜੀਆਂ ਦੇ ਜੀਵਨ ਦੇ ਵਿੱਚ ਝਾਤ ਮਾਰੋ, ਮਹਾਰਾਜ ਜੀਆਂ ਨੇ ਕਿਵੇਂ ਉਸ ਵੇਲੇ ਬਿਪਰਵਾਦ ਨੂੰ ਠੱਲ ਪਾ ਦਿੱਤੀ, ਹਨੇਰੀਆਂ ਲਿਆਤੀਆਂ ਸੀ ਜੀ ਹਨੇਰੀਆਂ ਇਹਨਾਂ ਨੇ। ਇਹੋ ਜਿਹੇ ਬਚਨ ਕੀਤੇ ਮਹਾਰਾਜ ਜੀਆਂ ਨੇ ਉਸ ਵੇਲੇ। ਕਾਂਸ਼ੀ ਬਨਾਰਸ ਦੀ ਧਰਤੀ ਜਿੱਥੇ ਕਿ ਜਿਹੜਾ ਮੇਨ ਕੇਂਦਰ ਸੀ, ਮੇਨ ਕੇਂਦਰ, ਮੇਨ ਆਫਿਸ ਕਹਿ ਲਈਏ, ਜੋ ਗੜ੍ਹ ਸੀ ਮੇਨ, ਉੱਥੇ ਜਨਮ ਲੈ ਕੇ ਮਹਾਰਾਜ ਜੀਆਂ ਨੇ ਪੁਜਾਰੀਵਾਦ ਦੇ ਵਿਰੁੱਧ ਆਵਾਜ਼ ਉਠਾਈ। ਉਸ ਵੇਲੇ ਨਾ ਕੋਈ ਦਲੀਲ, ਨਾ ਕੋਈ ਅਪੀਲ, ਨਾ ਕੋਈ ਵਕੀਲ, ਸਿੱਧਾ ਜਿਹੜੇ ਕਹਿੰਦੇ ਸੀ ਵੀ ਸਿਰ ਕਲਮ ਕਰ ਦਿੱਤਾ ਜਾਵੇ ਸ਼ੂਦਰਾਂ ਦਾ, ਇਹਨਾਂ ਦਾ ਪਰਛਾਵਾਂ ਨਾ ਸਾਡੇ ਕੋਲ ਆਵੇ, ਇਹਨਾਂ ਨੂੰ ਪਰੇ ਰੱਖੋ, ਪਾਣੀ ਪੀਣ ਦਾ ਅਧਿਕਾਰ ਨਹੀਂ ਸੀਗਾ। ਸੋ ਉਸ ਵੇਲੇ ਮਹਾਰਾਜ ਜੀਆਂ ਨੇ ਬਾਣੀ ਦੇ ਨਾਲ, ਸ਼ਬਦਾਂ ਨਾਲ, ਕਲਮ ਦੇ ਨਾਲ ਵਾਰ ਕੀਤਾ। ਅੱਜ ਜੇ ਦੇਖੀਏ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਵਿੱਚ ਅੱਜ ਵੀ ਕਬੀਰ ਜੀ ਮਹਾਰਾਜ ਬੋਲ ਰਹੇ ਨੇ। ਉਹ ਕ੍ਰਾਂਤੀਕਾਰੀ ਯੋਧੇ ਹੋਏ। ਸੋ ਉਹਨਾਂ ਦੇ ਜੀਵਨ ਦੇ ਵਿੱਚ ਝਾਤ ਮਾਰੀਏ ਵੀ ਮਹਾਰਾਜ ਕੀ ਸਮਝਾਉਣਾ ਕਰਦੇ ਨੇ, ਕੀ ਸਮਝਾਉਣਾ ਕੀਤਾ ਸਾਨੂੰ ਇਹਨਾਂ ਮਹਾਂਪੁਰਸ਼ਾਂ ਨੇ। ਅਸੀਂ ਮੈਂ ਬੇਨਤੀ ਕਰਦਾ ਨਾ ਬਈ ਅੱਜ ਕੱਲ੍ਹ ਦੇ ਜੋ ਅਸੀਂ ਫੈਨ ਹੋਏ ਫਿਰਦੇ ਆ ਨਾ ਵੱਡੇ ਵੱਡੇ ਸਿੰਗਰਾਂ ਦੇ ਜਾਂ ਉਹਨਾਂ ਦੇ ਜਾਂ ਕਿਸੇ ਦੇ, ਸਭ ਤੋਂ ਵੱਡੇ ਅਸੀਂ ਜੇ ਫੈਨ ਬਣਨਾ ਸੀ ਤਾਂ ਇਹਨਾਂ ਦੇ ਬਣਨਾ ਸੀ।
ਇਹ ਵਾਕਈ ਯੋਧੇ ਹੋਏ ਨੇ। ਉਸ ਵੇਲੇ ਉਸ ਸਿਸਟਮ ਨੂੰ ਹਿਲਾ ਕੇ ਰੱਖ ਦਿੱਤਾ ਪੂਰੇ ਨੂੰ ਇਹਨਾਂ ਮਹਾਂਪੁਰਸ਼ਾਂ ਨੇ। ਉਸ ਵੇਲੇ ਬਿਪਰਵਾਦ ਨੂੰ ਠੱਲ ਪਾ ਕੇ ਰੱਖ ਦਿੱਤੀ ਇਕੱਲੇ ਇਕੱਲੇ ਮਹਾਂਪੁਰਸ਼ ਨੇ ਇਹਨਾਂ ਨੇ। ਉਸ ਵਕਤ ਇਹ ਇਕੱਲੇ ਹੀ ਸੀ, ਇਕੱਲਿਆਂ ਨੇ ਆਪਣੇ ਪੈਰਾਂ ਤੇ ਖੜੇ ਹੋਏ ਤੇ ਹਨੇਰੀਆਂ ਲਿਆਤੀਆਂ ਮਹਾਂਪੁਰਸ਼ਾਂ ਨੇ। ਸੋ ਇਸ ਕਰਕੇ ਇਹਨਾਂ ਦੇ ਜੀਵਨ ਦੇ ਵਿੱਚ ਝਾਤ ਮਾਰੀ, ਕਿੱਦਾਂ ਇਹਨਾਂ ਨੇ ਭਗਤੀ ਕੀਤੀ ਤੇ ਕਿਵੇਂ ਇਹਨਾਂ ਨੇ ਕ੍ਰਾਂਤੀ ਲਿਆਂਦੀ। ਭਗਤੀ ਲਹਿਰ ਤੇ ਕ੍ਰਾਂਤੀਕਾਰੀ ਲਹਿਰ ਦੇ ਇਹ ਮੋਢੀ ਕਹਿ ਲਓ, ਇਹਨਾਂ ਨੂੰ ਮੋਢੀ ਕਹਿ ਸਕਦੇ ਆ ਵੀ ਮੋਢੀ ਹੋਏ ਜੋ। ਸੋ ਇਸ ਕਰਕੇ ਆਪਾਂ ਇਹਨਾਂ ਦੇ ਜੀਵਨ ਦੇ ਵਿੱਚ ਜ਼ਰੂਰ ਝਾਤ ਮਾਰੀਏ ਵੀ ਕਿਵੇਂ ਇਹਨਾਂ ਨੇ ਸੰਘਰਸ਼ ਵੱਡੇ ਵੱਡੇ ਕੀਤੇ ਹਨਾ। ਸੋ ਆਪ ਜੀ ਨੂੰ ਸਭ ਤੋਂ ਪਹਿਲਾਂ ਤਾਂ ਇਹੀ ਮੈਂ ਬੇਨਤੀ ਕਰਦਾ ਬਈ ਇਹਨਾਂ ਦੇ ਜੀਵਨ ਦੇ ਵਿੱਚ ਜੋ ਘਟਨਾਵਾਂ ਹੋਈਆਂ ਉਹਨਾਂ ਨੂੰ ਪੜ੍ਹੀਏ, ਕਿਵੇਂ ਭਗਵਾਨ ਦੀ ਇਹਨਾਂ ਨੇ ਭਗਤੀ ਕੀਤੀ ਤੇ ਆਪਣਾ ਜੋ ਘਰ ਦੇ ਵਿੱਚ ਰਹਿ ਕੇ ਗ੍ਰਹਿਸਥ ਜੀਵਨ ਵੀ ਬਤੀਤ ਕੀਤਾ ਇਹਨਾਂ ਨੇ। ਬਹੁਤ ਇਹਨਾਂ ਦੇ ਜੀਵਨ ਦੇ ਵਿੱਚ ਗੱਲਾਂ ਨੇ। ਸੋ ਆਪ ਆਪਾਂ ਪੜ੍ਹੀਏ, ਗੁਰਬਾਣੀ ਪੜ੍ਹੀਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚੋਂ ਇਹਨਾਂ ਦੇ ਦਰਸ਼ਨ ਹੋਣਗੇ, ਹੁੰਦੇ ਪਏ ਨੇ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਮਹਾਰਾਜ ਜੀਆਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਦਿੱਤੀ ਵੀ ਸਾਡੇ ਗੁਰੂ ਨੇ, ਤਾਂ ਇਹ ਅੱਜ ਵੀ ਉਹਦੇ ਵਿੱਚ ਮੌਜੂਦ ਨੇ, ਇਹਨਾਂ ਦੇ ਦਰਸ਼ਨ ਕੀਤੇ ਜਾ ਸਕਦੇ ਨੇ। ਸੋ ਇਸ ਵੇਲੇ ਕਬੀਰ ਜੀ ਮਹਾਰਾਜ ਜਿਹੜੇ ਮਹਾਂਪੁਰਸ਼ ਹੋਏ ਨੇ, ਇਹ ਮਹਾਂਪੁਰਸ਼ ਕ੍ਰਾਂਤੀਕਾਰੀ, ਇਹਨਾਂ ਨੇ ਉਸ ਵੇਲੇ ਹਨੇਰੀਆਂ ਲਿਆ ਦਿੱਤੀਆਂ ਤੇ ਉਹੀ ਕਲਮ ਜੋ ਬਾਣੀ ਸੀ ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਜੀਆਂ ਦੇ ਵਿੱਚ ਪਹੁੰਚੀ, ਉਹ ਤੂਫਾਨ ਬਣ ਗਈ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀਆਂ ਦੇ ਕੋਲ ਆ ਗਈ ਤਾਂ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਸ ਬਾਣੀ ਨੂੰ ਗੁਰੂ ਦਾ ਦਰਜਾ ਦੇਤਾ, ਤਾਂ ਬੰਬ ਰੋਲਾ ਬਣ ਗਈ। ਸੋ ਇਸ ਕਰਕੇ ਆਪਾਂ ਜ਼ਰੂਰ ਬਾਣੀ ਨੂੰ ਪੜ੍ਹੀਏ, ਬਾਣੀ ਵਿੱਚ ਸਤਿਗੁਰ ਕੀ ਸਮਝਾਉਣਾ ਕਰਦੇ ਨੇ। ਸੋ ਪਖੰਡਵਾਦ ਦਾ ਨਾਸ਼ ਕਰੀਏ, ਬਿਪਰਵਾਦੀਆਂ ਦੇ ਮਗਰ ਨਾ ਲੱਗੀਏ, ਬਾਣੀ ਪੜ੍ਹੋ ਤੇ ਆਪਣੇ ਆਪ ਨੂੰ ਹੀ ਇਦਾਂ ਦਾ ਬਣਾ ਲਈਏ ਵੀ ਕਿਸੇ ਦੇ ਕੋਲ ਜਾਣ ਦੀ ਲੋੜ ਹੀ ਨਾ ਪਵੇ। ਸੋ ਆਪ ਜੀ ਨੂੰ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਹੋਵਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।